ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਲੜੀਵਾਰ ਜੀਵਨੀ ਭਾਗ ਨੰਬਰ 12 ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 12 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਭ ਠੀਕ ਠਾਕ ਸਰ?
ਜੀ, ਸਭ ਠੀਕ ਹੈ ਸਰ।
ਸਰ ਜੀ, ਸਾਨੂੰ ਜਾਣਕਾਰੀ ਦਿਓ ਭਾਗ ਨੰਬਰ 12 ਦੀ।
ਜੀ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਜਿਸ ਨੇ ਫੇਰ ਅੱਜ ਹਫ਼ਤੇ ਬਾਅਦ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਸਰੋਤਿਆਂ ਦੇ ਰੂਬਰੂ ਹੋ ਸਕਾਂ। ਸੰਧੂ ਸਾਹਿਬ, ਤੁਹਾਡਾ Wattan Di Mitti NEWS CHANNEL ਦਾ ਤੁਸੀਂ MD ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਹਫ਼ਤੇ ਮੈਨੂੰ ਸੇਵਾ ਲਾਈ ਹੈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜੀ ਦੀ ਜੀਵਨੀ ਤੇ ਬੋਲਣ ਦੀ। ਧੰਨਵਾਦ ਕਰਦਾ ਉਹਨਾਂ ਸਰੋਤਿਆਂ ਦਾ ਵੀ ਜਿਹੜੇ ਹਰ ਹਫ਼ਤੇ ਮੈਨੂੰ ਸੁਣਦੇ ਨੇ ਤੇ ਅਥਾਹ ਪਿਆਰ ਦਿੰਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜੀਵਨੀ ਚੱਲਦੀ ਪਈ ਆ, ਉਹਨਾਂ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੀਵਨੀ ਤੇ ਹੀ ਅੱਜ 12ਵੀਂ ਲੜੀ ਤੇ ਬੋਲਣ ਜਾ ਰਹੇ ਹਾਂ। ਸੰਧੂ ਸਾਹਿਬ, ਪਿਛਲੀ 11ਵੀਂ ਲੜੀ ਤੇ ਜ਼ਿਕਰ ਕੀਤਾ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਵੇਂ ਕਾਂਗੜੇ ਦੀਆਂ ਪਹਾੜੀਆਂ ਤੇ ਜਿੱਤ ਹਾਸਲ ਕੀਤੀ ਤੇ ਪਹਾੜੀ ਰਾਜਿਆਂ ਨੂੰ ਝੁਕਾਇਆ। ਅੱਜ 12ਵੀਂ ਲੜੀ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਲਵੇ ਦੇ ਇਲਾਕੇ ਦੀ ਮੁਹਿੰਮ, ਮੁਹਿੰਮ ਸ਼ਬਦ ਮੈਂ ਤਾਂ ਕਵਾਂਗਾ ਵੀ ਮਾਲਵੇ ਦੇ ਇਲਾਕੇ ਤੇ ਜਿੱਤ ਵਰਡ ਮੈਂ ਇਸ ਲਈ ਨਹੀਂ ਬੋਲਿਆ ਕਿਉਂਕਿ ਮਾਲਵੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਵਾਰ ਚੜ੍ਹਾਈ ਕੀਤੀ, ਮੁਹਿੰਮ ਛੇੜੀ ਬਾਰ-ਬਾਰ, ਜਿੱਤਿਆ ਵੀ, ਪਰ ਮੁਹਿੰਮ ਸ਼ਬਦ ਇੱਥੇ ਢੁਕਵਾਂ ਹੈ ਕਿ ਉਹਨਾਂ ਨੇ ਬਾਰ-ਬਾਰ ਉੱਥੇ ਆਪਣੇ ਸਰਦਾਰਾਂ ਨੂੰ ਭੇਜਿਆ ਜਾਂ ਆਪ ਵੀ ਗਏ। ਸੋ ਮਾਲਵੇ ਦੇ ਇਲਾਕੇ ਦੀ ਮੁਹਿੰਮ ਤੇ ਉੱਥੋਂ ਦਾ ਸੁਧਾਰ ਅੱਜ ਦੀ 12ਵੀਂ ਲੜੀ ਦਾ ਜੋ ਜ਼ਿਕਰ ਹੈ।
ਠੀਕ ਹੈ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਇਹ ਤੀਬਰ ਇੱਛਾ ਰਹੀ ਸੀ ਕਿ ਸਿੱਖ ਕੌਮ ਨੂੰ ਇੱਕ ਝੰਡੇ ਹੇਠ ਇਕੱਠਿਆਂ ਕਰਕੇ ਇੱਕ ਤਕੜੇ ਸਿੱਖ ਰਾਜ ਦੀ ਸਥਾਪਨਾ ਕੀਤੀ ਜਾਵੇ। ਇਸ ਦੀ ਹੱਦ ਜਮਨਾ ਦਰਿਆ ਹੋਵੇ, ਜਮਨਾ ਦਰਿਆ ਭਾਵ ਕਿ ਦਿੱਲੀ। ਉਹਨਾਂ ਨੇ ਇਸ ਮੰਤਵ ਨਾਲ ਮਾਲਵੇ ਦੇ ਇਲਾਕੇ ਅਤੇ ਫੂਲਕੀਆ ਰਿਆਸਤਾਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ, ਜਿਸ ਦੇ ਹਾਕਮ ਹਮੇਸ਼ਾ ਮੁਸਲਿਮ ਧਾੜਵੀਆਂ ਦਾ ਸਾਥ ਦਿੰਦੇ ਆਉਂਦੇ ਸਨ। ਇਹਨਾਂ ਰਿਆਸਤਾਂ ਦੇ ਅਹਿਮਦ ਸ਼ਾਹ ਅਬਦਾਲੀ ਅਤੇ ਸ਼ਾਹ ਜਮਾਨ ਨਾਲ ਬਹੁਤ ਗੂੜ੍ਹੇ ਸਬੰਧ ਸਨ।
ਮਹਾਰਾਜਾ ਰਣਜੀਤ ਸਿੰਘ ਜੀ ਨੂੰ ایہناں ਸਬੰਧਾਂ ਦਾ ਪੂਰਾ ਗਿਆਨ ਸੀ। ਹਾਂਜੀ। ਉਸ ਵੇਲੇ ਪਟਿਆਲੇ ਦਾ ਹਾਕਮ ਸਾਹਿਬ ਸਿੰਘ ਸੀ, ਜੋ ਕਮਜ਼ੋਰ ਅਤੇ ਨਲਾਇਕ ਸਮਝਿਆ ਜਾਂਦਾ ਸੀ। ਉਸ ਦੀ ਆਪਣੀ ਪਤਨੀ ਆਸ ਕੌਰ ਨਾਲ ਖਟਪਟੀ ਰਹਿੰਦੀ ਸੀ ਉਹਦੀ। ਮਹਾਰਾਜਾ ਨੂੰ ਉਸ ਦੇ ਇਲਾਕੇ ਵਿੱਚ ਦਖਲ ਦੇਣ ਦਾ ਮੌਕਾ ਉਦੋਂ ਮਿਲਿਆ ਜਦੋਂ ਸੰਨ 1806 ਵਿੱਚ ਇੱਕ ਛੋਟੇ ਜਿਹੇ ਕਸਬੇ ਦੁਲਾਦੀ ਤੇ ਕਬਜ਼ੇ ਬਾਰੇ ਪਟਿਆਲੇ ਅਤੇ ਨਾਭੇ ਦੇ ਰਾਜਿਆਂ ਦਰਮਿਆਨ ਝਗੜਾ ਸ਼ੁਰੂ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਇਹੋ ਜਿਹੇ ਇਲਾਕੇ ਤੇ ਉਸੇ ਵੇਲੇ ਹੀ ਆਪਣੇ ਕਬਜ਼ੇ ਹੇਠ ਲੈ ਲੈਂਦੇ ਸਨ ਜਿੱਥੇ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਦੋ ਰਿਆਸਤਾਂ, ਅੱਛਾ, ਛੋਟੀਆਂ ਰਿਆਸਤਾਂ ਆਪਸ 'ਚ ਲੜ ਰਹੀਆਂ ਨੇ ਜਾਂ ਉਹਨਾਂ 'ਚ ਮਤਭੇਦ ਆ।
ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ
ਕਬਜ਼ੇ 'ਚ ਲੈ ਲੈਂਦੇ ਸਨ। ਨਾਭੇ ਦੇ ਰਾਜੇ ਜਸਵੰਤ ਸਿੰਘ ਨੇ ਜੀਂਦ ਦੇ ਰਾਜੇ ਭਾਗ ਸਿੰਘ ਨਾਲ ਮਿਲ ਕੇ ਮਹਾਰਾਜਾ ਪਾਸੋਂ ਮਦਦ ਮੰਗੀ। ਮਹਾਰਾਜਾ ਪਹਿਲਾਂ ਹੀ ਤਿਆਰ ਬਰ ਤਿਆਰ ਸੀ। ਉਹਨਾਂ ਨੇ ਬਿਨਾਂ ਦੇਰੀ ਕੀਤਿਆਂ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਅਤੇ ਲਾਡਵਾ ਦੇ ਸਰਦਾਰ ਗੁਰਦਿੱਤ ਸਿੰਘ ਨੂੰ ਨਾਲ ਲੈ ਕੇ 20,000 ਘੋੜਸਵਾਰ ਫੌਜ ਨਾਲ ਦੁਲਾਦੀ ਤੇ ਹਮਲਾ ਕਰਕੇ ਪਟਿਆਲੇ ਦੀਆਂ ਫੌਜਾਂ ਨੂੰ ਹਰਾ ਦਿੱਤਾ। ਦੁਲਾਦੀ ਤੇ ਕਬਜ਼ੇ ਉਪਰੰਤ ਮਹਾਰਾਜਾ ਰਣਜੀਤ ਸਿੰਘ ਜੀ ਨੇ ਪਟਿਆਲੇ ਦੇ ਰਾਜੇ ਪਾਸੋਂ ਭਾਰੀ ਕਰ ਵਸੂਲਿਆ ਅਤੇ ਵਾਪਸ ਮੁੜਦਿਆਂ ਲੁਧਿਆਣਾ, ਦਾਖਾ, ਰਾਏਕੋਟ, ਜਗਰਾਉਂ ਅਤੇ ਘੁੰਗਰਾਣੇ ਦੇ ਇਲਾਕਿਆਂ ਤੇ ਕਬਜ਼ਾ ਵੀ ਕਰ ਲਿਆ। ਇਹ ਸਾਰਾ ਮਾਲਵਾ ਇਲਾਕਾ, ਮਾਲਵਾ ਬੈਲਟ। ਹਾਂਜੀ। ਉਹਨਾਂ ਨੇ ਇਹ ਇਲਾਕੇ ਆਪਣੇ ਸਰਦਾਰਾਂ ਵਿੱਚ ਵੰਡ ਦਿੱਤੇ। ਜਿਹੜੇ ਜਿਹੜੇ ਉਹਨਾਂ ਦੇ ਬਹੁਤ ਨਜ਼ਦੀਕੀ ਸਰਦਾਰ ਸਨ, ਉਹਨਾਂ ਨੂੰ ਉੱਥੋਂ ਦਾ ਸਰਦਾਰ ਥਾਪਤਾ ਤੇ ਆਪ ਵਾਪਸ ਮੁੜ ਆਏ। ਹਾਂਜੀ। ਭਾਵੇਂ ਕਿ ਉਹਨਾਂ ਨੂੰ ਲੁਧਿਆਣੇ ਦਾ ਇਲਾਕਾ ਆਪਣੇ ਜਿਵੇਂ ਮਾਮੇ ਸਰਦਾਰ ਭਾਗ ਸਿੰਘ ਜੀਂਦ ਦੇ ਹਵਾਲੇ ਕਰ ਦਿੱਤਾ। ਇੱਥੇ ਇਹ ਵੀ ਜ਼ਿਕਰ ਕਰ ਦਈਏ ਕਿ ਮਹਾਰਾਜਾ ਲਈ ਵੱਖ-ਵੱਖ ਸਰਦਾਰਾਂ ਨੂੰ ਇਹ ਵੰਡੇ ਇਲਾਕੇ ਅੱਗੇ ਚੱਲ ਕੇ ਬਹੁਤ ਮਹਿੰਗੇ ਸਾਬਤ ਹੋਏ। ਅੱਛਾ। ਕਿਸ ਤਰ੍ਹਾਂ ਸਾਬਤ ਹੋਏ, ਉਹ ਇਸ ਲੜੀ ਦੇ ਅਖੀਰ ਤੇ ਦੱਸਾਂਗੇ। ਠੀਕ ਹੈ। ਸੰਨ 1807 ਵਿੱਚ ਮਹਾਰਾਜਾ ਨੂੰ ਦੂਜੀ ਵਾਰ ਪਟਿਆਲੇ ਦੀ ਰਾਣੀ ਆਸ ਕੌਰ ਵੱਲੋਂ ਸੱਦਾ ਆਇਆ। ਇਹ ਬਹੁਤ ਚਤੁਰ, ਚਲਾਕ ਤੇ ਲਾਲਚੀ ਰਾਣੀ ਸੀ ਅਤੇ ਉਹ ਆਪਣੇ ਪਤੀ ਰਾਜੇ ਕੋਲੋਂ ਨਾਬਾਲਗ ਪੁੱਤਰ ਵਾਸਤੇ ਸਾਰਾ ਇਲਾਕਾ ਜਗੀਰ ਵਜੋਂ ਮੰਗਦੀ ਸੀ। ਮੈਂ ਪਿੱਛੇ ਜ਼ਿਕਰ ਕਰ ਚੁੱਕਾ ਕਿ ਉਹਦੀ ਖਟਪਟੀ ਚੱਲਦੀ ਸੀ ਆਪਣੇ ਪਤੀ ਨਾਲ। ਹਾਂਜੀ। ਇਸ ਮੰਗ ਨੂੰ ਰਾਜਾ ਨਜਾਇਜ਼ ਮੰਨਦਾ ਸੀ ਕਿ ਮੈਂ ਨਾਬਾਲਿਗ ਰਾਜੇ ਨੂੰ ਅਜੇ ਇਲਾਕਾ ਨਹੀਂ ਦੇਣਾ, ਜਗੀਰ ਨਹੀਂ ਦੇਣੀ, ਉਹ ਅਜੇ ਛੋਟਾ। ਪਰ ਉਹ ਕਹਿੰਦੀ ਸੀ ਕਿ ਮੇਰੇ ਨਾਬਾਲਿਗ ਬੱਚੇ ਨੂੰ ਹੀ ਇਲਾਕਾ ਸੌਂਪੋ ਤੇ ਉਹਨੂੰ ਉੱਥੋਂ ਦਾ ਸਰਦਾਰ ਥਾਪੋ।
ਰਾਣੀ ਨੇ ਆਪਣੇ ਹੀ ਪਤੀ ਦੇ ਖਿਲਾਫ ਮਹਾਰਾਜਾ ਪਾਸੋਂ ਸਹਾਇਤਾ ਦੀ ਮੰਗ ਕੀਤੀ ਅਤੇ ਬਦਲੇ ਵਿੱਚ ਕੀਮਤੀ ਮੋਤੀਆਂ ਦੀ ਮਾਲਾ ਅਤੇ ਪਿੱਤਲ ਦੀ ਬਣੀ ਕੜਾ ਖਾਨ ਨਾਮ ਦੀ ਤੋਪ ਦੇਣ ਦਾ ਵਾਅਦਾ ਕੀਤਾ। ਰਾਣੀ ਕੋਲ ਤੋਪ ਸੀ ਜਿਹਦਾ ਨਾਂ ਸੀ ਕੜਾ ਖਾਨ। ਬਹੋਤ ਮਜ਼ਬੂਤ ਤੋਪ ਸੀ ਜੇਹੜੀ ਪਿੱਤਲ ਦੀ ਬਣੀ ਹੋਈ ਸੀ। ਬਿਨਾਂ ਦੇਰੀ ਕੀਤਿਆਂ ਇੱਕ ਵਾਰ ਫੇਰ ਮਹਾਰਾਜਾ ਨੇ ਫਤਿਹ ਸਿੰਘ ਆਹਲੂਵਾਲੀਆ ਅਤੇ ਦੀਵਾਨ ਚੰਦ ਵਰਗੇ ਜਰਨੈਲਾਂ ਨੂੰ ਨਾਲ ਲੈ ਕੇ ਸਤਲੁਜ ਦਰਿਆ ਪਾਰ ਕਰਕੇ ਇਲਾਕੇ ਤੇ ਚੜ੍ਹਾਈ ਕਰ ਦਿੱਤੀ। ਅੱਗੋਂ ਪਟਿਆਲਾ ਰਿਆਸਤ ਵੱਲੋਂ ਹਮਲਾਵਰ ਫੌਜਾਂ ਦਾ ਹਥਿਆਰਾਂ ਨਾਲ ਮੁਕਾਬਲਾ ਕਰਨ ਦੀ ਬਜਾਏ ਸਗੋਂ ਢੋਲ ਢਮੱਕਿਆਂ ਨਾਲ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਨੂੰ ਪਤਾ ਸੀ ਕਿ ਮਹਾਰਾਜ ਦਾ ਅਸੀਂ ਸਾਹਮਣਾ ਨਹੀਂ ਕਰ ਪਾਉਣਾ। ਉਹਨਾਂ ਨੇ ਮਹਾਰਾਜ ਦਾ welcome ਕੀਤਾ, ਸਗੋਂ ਕਿ ਸਵਾਗਤ ਕੀਤਾ। ਮਹਾਰਾਜਾ ਨੇ ਮੀਆਂ ਬੀਬੀ ਦਰਮਿਆਨ ਸੁਲ੍ਹਾ ਸਫਾਈ ਕਰਵਾ ਦਿੱਤੀ। ਜਦੋਂ ਅੱਗੋਂ ਫੌਜੀ ਤਿਆਰੀ ਨਹੀਂ ਹੋਈ, ਹਾਂਜੀ, ਉਹਨਾਂ ਦਾ ਸਵਾਗਤ ਹੋਇਆ ਤੇ ਮਹਾਰਾਜਾ ਨੇ ਦੋਵਾਂ ਤੀਵੀਂ ਤੇ ਆਦਮੀ 'ਚ ਸੁਲ੍ਹਾ ਸਫਾਈ ਕਰਾ ਦਿੱਤੀ ਅਤੇ ਇਕਰਾਰਨਾਮੇ ਅਨੁਸਾਰ ਉਹਨਾਂ ਨੂੰ ਤੋਪ ਤੇ ਬਹੁਮੁੱਲਾ ਹਾਰ ਪ੍ਰਾਪਤ ਹੋ ਗਿਆ। ਮਹਾਰਾਜਾ ਨੇ ਬਿਨਾਂ ਲੜਾਈ ਕੀਤੇ ਹੀ ਉਹ ਦੋਵੇਂ ਚੀਜ਼ਾਂ ਹਾਸਲ ਕਰ ਲਈਆਂ, ਨਾਲ ਦੋਵਾਂ ਜੀਆਂ ਸੁਲ੍ਹਾ ਵੀ ਕਰਾ ਦਿੱਤੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਅਸਲ ਮੰਤਵ ਮਾਲਵੇ ਦੇ ਇਲਾਕੇ ਵਿੱਚ ਆਪਣਾ ਅਸਰ ਰਸੂਖ ਵਧਾਉਣ ਦਾ ਹੀ ਸੀ, ਕਿਉਂਕਿ ਦਰਿਆ ਜਮਨਾ ਅਤੇ ਸਤਲੁਜ ਦੇ ਵਿਚਕਾਰ ਪੈਂਦਾ ਇਲਾਕਾ ਰਾਜਨੀਤਿਕ ਤੇ ਆਰਥਿਕ ਤੌਰ ਤੇ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਸਾਬਤ ਹੋ ਸਕਦਾ ਸੀ। ਇਸ ਇਲਾਕੇ ਤੇ ਅਨੇਕਾਂ ਛੋਟੇ-ਛੋਟੇ ਅਤੇ ਕਮਜ਼ੋਰ ਸਰਦਾਰਾਂ ਦਾ ਅਧਿਕਾਰ ਸੀ ਤੇ ਉਹਨਾਂ ਨੂੰ ਜਿੱਤਣਾ ਬਹੁਤ ਹੀ ਸੌਖਾ ਸੀ। ਪਟਿਆਲੇ ਤੋਂ ਬਾਅਦ ਮਹਾਰਾਜਾ ਜੀ ਨੇ ਨਾਲ ਲੱਗਦੇ ਇਲਾਕੇ ਜਿਵੇਂ ਸ਼ਾਹਬਾਦ, ਸ਼ਾਹਪੁਰ ਅਤੇ ਅੰਬਾਲੇ ਦੇ ਸਰਦਾਰਾਂ ਨੂੰ ਬਗੈਰ ਕਿਸੇ ਲੜਾਈ ਦੇ ਹੀ ਅਧੀਨ ਕਰ ਲਿਆ ਅਤੇ ਭਾਰੀ ਕਰ ਵਸੂਲ ਕੀਤਾ। ਇਸ ਸਭ ਕੰਮ ਦਾ ਸਿਹਰਾ ਮਹਾਰਾਜਾ ਨੇ ਰਾਜਾ ਭਾਗ ਸਿੰਘ ਨੂੰ ਦਿੱਤਾ। ਭਾਗ ਸਿੰਘ ਨੇ ਬਹੁਤ ਸਾਥ ਦਿੱਤਾ ਮਹਾਰਾਜਾ ਰਣਜੀਤ ਸਿੰਘ ਦਾ ਇਸ ਮੁਹਿੰਮ 'ਚ, ਮਾਲਵੇ ਦੀ ਮੁਹਿੰਮ 'ਚ। ਤੇ ਮਹਾਰਾਜਾ ਦੀ ਇਸ ਮੁਹਿੰਮ ਨੇ ਉਸ ਇਲਾਕੇ ਦੇ ਸਰਦਾਰਾਂ ਦੇ ਦਿਲਾਂ ਵਿੱਚ ਬਹੁਤ ਘਬਰਾਹਟ ਪੈਦਾ ਕਰ ਦਿੱਤੀ ਕਿ ਮਹਾਰਾਜਾ ਹੌਲੀ ਹੌਲੀ ਸਾਡੇ ਇਲਾਕੇ ਜਿੱਤ ਰਹੇ ਨੇ ਤੇ ਸਾਡੇ ਤੇ ਕਰ ਲਾ ਰਹੇ ਨੇ ਤੇ ਇੱਥੇ ਆਪਣੇ ਸਰਦਾਰ ਜਿਹੜੇ ਉਹ ਥਾਪੀ ਜਾ ਰਹੇ ਨੇ, ਆਪਣੇ ਹਾਕਮ ਥਾਪੀ ਜਾ ਰਹੇ ਨੇ। ਇੱਕੋ ਸਾਲ ਵਿੱਚ ਦੋ ਦੋ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਹਮਲਿਆਂ ਕਰਕੇ ਬਹੁਤ ਕਮਜ਼ੋਰ ਹੋ ਗਏ ਅਤੇ ਨਾਮ ਮਾਤਰ ਦੇ ਹੀ ਰਾਜੇ ਰਹਿ ਗਏ। ਮਹਾਰਾਜਾ ਰਣਜੀਤ ਸਿੰਘ ਜੀ ਦੇ ਲਿਹਾਜ਼ ਅਤੇ ਨਰਮ ਰਵੱਈਏ ਦਾ ਫਾਇਦਾ ਉਠਾਉਂਦਿਆਂ ਉਹਨਾਂ ਨੇ ਰਲ ਕੇ ਮਹਾਰਾਜਾ ਦੇ ਖਿਲਾਫ ਮੁਹਿੰਮ ਛੇੜ ਦਿੱਤੀ। ਉਹਨਾਂ ਨੇ ਕੀ ਕੀਤਾ ਕਿ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਉਸ ਵੇਲੇ ਪ੍ਰਬਲ ਸੀ।
ਉਹਦਾ ਸਾਰੇ ਦੇਸ਼ 'ਚ ਹੌਲੀ ਹੌਲੀ ਸਾਮਰਾਜ ਵਧ ਰਿਹਾ ਸੀ। ਉਹਨਾਂ ਸਾਰੇ ਰਾਜਿਆਂ ਨੇ ਇਕੱਠੇ ਹੋ ਕੇ ਅੰਗਰੇਜ਼ਾਂ ਨੂੰ ਮਹਾਰਾਜਾ ਦੇ ਵਿਰੁੱਧ ਜੰਗ ਲੜਨ ਦਾ ਸੱਦਾ ਦੇ ਦਿੱਤਾ। ਜਦੋਂ ਮਹਾਰਾਜਾ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਮਾਲਵੇ ਦੇ ਹਾਕਮਾਂ ਪਾਸ ਆਪਣੇ ਸਰਦਾਰ ਭੇਜ ਕੇ ਉਹਨਾਂ ਨੂੰ ਭਰੋਸੇ ਵਿੱਚ ਲੈਣ ਦਾ ਯਤਨ ਕੀਤਾ, ਪਰੰਤੂ ਸਾਰੇ ਦੇ ਸਾਰੇ ਰਾਜੇ ਮਹਾਰਾਜਾ ਨਾਲ ਉੱਪਰੋਂ ਉੱਪਰੋਂ ਅਧੀਨਗੀ ਸਵੀਕਾਰ ਕਰ ਗਏ, ਪਰੰਤੂ ਉਹ ਸਾਰੇ ਹੀ ਅੰਗਰੇਜ਼ਾਂ ਦਾ ਰਾਹ ਬੇਸਬਰੀ ਨਾਲ ਤੱਕਣ ਲੱਗੇ। ਮੈਂ ਪਿੱਛੇ ਜ਼ਿਕਰ ਕੀਤਾ ਸੀ ਨਾ ਵੀ ਇਹਨਾਂ ਨੂੰ ਸਰਦਾਰ ਥਾਪਦੇ ਗਏ ਆਪਣੇ ਬੰਦਿਆਂ ਨੂੰ, ਵੀ ਐਂਡ ਦੀ ਲੜੀ ਤੇ ਐਂਡ ਤੇ ਦੱਸਾਂਗੇ। ਉਹ ਅੰਗਰੇਜ਼ਾਂ ਨੂੰ ਉਹਨਾਂ ਨੇ ਹੀ ਸੱਦਾ ਦਿੱਤਾ ਵੀ ਮਹਾਰਾਜਾ ਦੇ ਵਿਰੁੱਧ ਆ ਕੇ ਲੜਾਈ ਲੜੋ, ਜੰਗ ਲੜੋ। ਹਾਂਜੀ। ਇਹਨਾਂ ਰਾਜਿਆਂ ਦੇ ਬੁਲਾਵੇ ਤੇ ਈਸਟ ਇੰਡੀਆ ਕੰਪਨੀ ਦਾ ਰੁਖ ਪੰਜਾਬ ਵੱਲ ਵਧਿਆ। ਅਗਲੀ ਲੜੀ 13 ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਈਸਟ ਇੰਡੀਆ ਕੰਪਨੀ, ਭਾਵ ਅੰਗਰੇਜ਼ਾਂ ਦੇ ਆਪਸੀ ਸਬੰਧਾਂ ਜਾਂ ਜੋ ਵੀ ਉਹਨਾਂ ਦੀਆਂ ਜੰਗਾਂ ਹੋਈਆਂ, ਉਹਨਾਂ ਦੀ ਚਰਚਾ ਅੱਗੇ ਜਾਰੀ ਰੱਖਾਂਗੇ। ਧੰਨਵਾਦ ਸੰਧੂ ਸਾਹਿਬ।
ਠੀਕ ਹੈ ਜੀ।